ਹਲਕੇ ਦੇ ਪ੍ਰਸਿੱਧ ਧਾਰਮਿਕ ਸਥਾਨ ਡੇਰਾ ਬਾਬਾ ਟਿੱਬੀ ਸਾਹਿਬ ਕਾਠਗੜ੍ਹ ਵਿਖੇ ਸਾਲਾਨਾ ਵਿਸਾਖੀ ਮੇਲਾ ਬੜੀ ਧੂਮਧਾਮ ਨਾਲ ਦਸ, ਗਿਆਰਾਂ ਅਤੇ ਬਾਰਾਂ ਅਪ੍ਰੈਲ ਨੂੰ ਡੇਰੇ ਦੀ ਗੱਦੀ ਨਸ਼ੀਨ ਬਾਬਾ ਸਖੀ ਰਾਮ ਜੀ ਦੀ ਰਹਿਨੁਮਾਈ ਅਤੇ ਸੇਵਾਦਾਰ ਸਾਈਂ ਕਾਲੇ ਸ਼ਾਹ ਦੀ ਦੇਖਰੇਖ ਹੇਠ ਕਰਵਾਇਆ ਜਾ ਰਿਹਾ ਹੈ। ਇਸ ਸਾਲਾਨਾ ਮੇਲੇ ਸੰਬੰਧੀ ਜਾਣਕਾਰੀ ਦਿੰਦੇ ਹੋਏ ਸਾਈਂ ਕਾਲੇ ਸ਼ਾਹ ਜੀ ਨੇ ਦੱਸਿਆ ਕਿ ਦਸ ਅਤੇ ਗਿਆਰਾਂ ਅਪ੍ਰੈਲ ਨੂੰ ਜ਼ਿਲ੍ਹਾ ਨਵਾਂਸ਼ਹਿਰ ਅਤੇ ਬਲਾਕ ਬਲਾਚੌਰ ਅਧੀਨ ਪੈਂਦੀਆਂ ਕਬੱਡੀ ਟੀਮਾਂ ਦੇ ਮੈਚ ਕਰਵਾਏ ਜਾਣਗੇ, ਜਿਸ ਵਿੱਚ ਅੰਡਰ ਪੰਤਾਲੀ ਕਿਲੋ, ਅੰਡਰ ਸਤਵੰਜਾ ਕਿਲੋ ਤੇ ਅੰਡਰ ਅਠਾਹਠ ਕਿਲੋ ਦੀਆਂ ਟੀਮਾਂ ਦੇ ਖਿਡਾਰੀ ਭਾਗ ਲੈ ਸਕਣਗੇ, ਜਦਕਿ ਪਿੰਡ ਪੱਧਰ ਤੇ ਸੱਦੀਆਂ ਹੋਈਆਂ ਅੱਠ ਟੀਮਾਂ ਦੇ ਹੀ ਮੈਚ ਹੋਣਗੇ।
ਤੁਹਾਡਾ ਸਾਰੇ ਭਰਾਵਾਂ ਦਾ ਧੰਨਵਾਦ ਕਰਦਾ ਦਿਲੋਂ। ਭਾਜੀ, ਇਲਾਕਾ ਜਾਣੂ ਹੈ ਕਿ ਸਾਲਾਨਾ ਮੇਲਾ ਆਉਂਦਾ ਆ ਦਰਬਾਰ ਡੇਰਾ ਟਿੱਬੀ ਸਾਹਿਬ ਕਾਠਗੜ੍ਹ ਅਖਾੜਾ, ਉਸੇ ਸੰਬੰਧ 'ਚ ਆਪ ਜੀ ਨੂੰ ਬੁਲਾਇਆ। ਦਸ ਅਪ੍ਰੈਲ, ਗਿਆਰਾਂ ਅਪ੍ਰੈਲ ਇਹ ਜ਼ਿਲ੍ਹੇ ਦੇ, ਨਵਾਂ ਸ਼ਹਿਰ ਜ਼ਿਲ੍ਹੇ ਦੇ ਕਬੱਡੀ ਟੂਰਨਾਮੈਂਟ ਹੈ, ਜਿਨ੍ਹਾਂ ਵਿੱਚ ਪੰਤਾਲੀ ਕਿਲੋ ਵਜਨ, ਸਤਵੰਜਾ ਕਿਲੋ, ਪੈਂਹਠ ਕਿਲੋ ਪਿੰਡ ਪੱਧਰ ਦੀਆਂ ਟੀਮਾਂ ਜਿਹੜੀਆਂ ਖਿਲਾਣੀਆਂ ਨਰੋਲ। ਉਹਦੇ ਸੰਬੰਧ 'ਚ ਆਪ ਜੀ ਨੂੰ ਬੁਲਾਇਆ ਕਿ ਬਾਰਾਂ ਅਪ੍ਰੈਲ ਨੂੰ ਜਿਹੜਾ ਸੂਫੀ ਸਾਲਾਨਾ ਮੇਲਾ, ਉਹ ਸਾਰਾ ਦਿਨ ਔਰ ਰਾਤ ਚੱਲੂਗਾ। ਇਲਾਕਾ ਨਿਵਾਸੀਆਂ ਨੂੰ ਬੇਨਤੀ ਹੈ, ਦੇਸ਼ ਵਿਦੇਸ਼ ਮੇਰੇ ਭਰਾਵਾਂ ਬੈਠਿਆਂ ਨੂੰ ਬੇਨਤੀ ਹੈ ਕਿ ਸਭ ਇੱਥੇ ਆਉਣ ਤੇ ਹੁੰਮ ਹੁਮਾ ਕੇ ਦੇਖਣ।
ਇਹ ਪਿੰਡ ਪੱਧਰ ਹੈ ਜਾਂ ਦੂਸਰਾ ਆਮ ਹੈਗਾ ਜਿਹੜਾ?
ਨਹੀਂ ਜੀ, ਇਹ ਪਿੰਡ ਪੱਧਰ ਹੈ ਜੀ, ਕਿਉਂਕਿ ਮੈਂ ਚਾਹੁੰਦਾ ਵੀ ਛੋਟੇ ਬੱਚੇ, ਇਲਾਕੇ ਦੀ ਪਨੀਰੀ ਜਿਹੜੀ ਉੱਤੇ ਆਵੇ। ਪੰਤਾਲੀ ਕਿਲੋ ਤੋਂ ਸ਼ੁਰੂ ਕੀਤਾ ਜੀ, ਪੰਤਾਲੀ, ਸਤਵੰਜਾ, ਪੈਂਹਠ ਕਿਲੋ।
ਅੱਛਾ, ਜਿਵੇਂ ਤੁਸੀਂ ਇਹ ਕਰਾ ਰਹੇ ਆ ਕ- ਕਬੱਡੀ ਮਹਾਕੁੰਭ ਹੀ ਹੋ ਗਿਆ ਕਿਸਮ ਦਾ, ਇਹ ਇਹਦਾ ਮੇਨ ਕੀ ਹੈਗਾ ਤੇ ਕੀ ਸੁਨੇਹਾ ਦੇਣਾ ਚਾਹੁੰਦੇ ਹੋ ਤੁਸੀਂ ਆਉਣ ਵਾਲੀ ਪੀੜ੍ਹੀ ਨੂੰ?
ਵੱਡੇ ਭਾਜੀ, ਲੱਖਾਂ ਕਰੋੜਾਂ ਰੁਪਈਆ ਲਾ ਕੇ ਵੀ ਨਾ ਆਉਣ ਵਾਲਾ ਭਵਿੱਖ ਸਹੀ ਨਹੀਂ ਹੋ ਰਿਹਾ। ਮੈਂ ਬੜੀਆਂ ਰੀਲਾਂ ਦੇਖਦਾ ਹਾਂ, ਤਸੱਲੀ ਨਹੀਂ ਹੋ ਰਹੀ ਲੋਕਾਂ ਦੀ, ਜਿਨ੍ਹਾਂ ਦੀ ਕਰਵਾਉਣ ਵਾਲਿਆਂ ਦੀ ਵੀ, ਦੇਖਣ ਵਾਲਿਆਂ ਦੀ। ਕਿਤੇ ਨਾ ਕਿਤੇ ਜਿਹੜੀ ਆਉਣ ਵਾਲੀ ਪਨੀਰੀ ਆ, ਛੋਟੇ ਬੱਚੇ ਰੁੱਲ ਜਾਂਦੇ ਆ। ਮੇਰਾ ਇਹ ਟੀਚਾ ਹੈ, ਮੇਰੀ ਸੋਚ ਹੈ ਕਿ ਬੱਚਿਆਂ ਨੂੰ ਮੋਹਰੇ ਕੀਤਾ ਜਾਵੇ, ਕਿਉਂਕਿ ਆਉਣ ਵਾਲੇ ਬੱਚੇ ਜਿਹੜੇ ਮੋਹਰੇ ਸਾਡਾ ਭਵਿੱਖ ਆ, ਉਹਨਾਂ ਨੂੰ ਸੰਭਾਲਿਆ ਜਾਵੇ। ਇਹ ਬੱਚਿਆਂ ਵਾਸਤੇ ਹੈ ਭਾਜੀ।
ਨਸ਼ਿਆਂ ਬਾਰੇ ਕੀ ਸੁਨੇਹਾ ਸੁਨੇਹਾ ਦੇਣਾ ਚਾਹੁੰਦੇ ਤੁਸੀਂ?
ਭਾਜੀ, ਜੇ ਕਿਸੇ ਨੂੰ ਉਠਾ ਨਹੀਂ ਸਕਦੇ ਨਸ਼ਿਆਂ ਤੋਂ, ਤਾਂ ਅਸੀਂ ਟੂਰਨਾਮੈਂਟ ਕਰਾ ਕੇ ਬੱਚਿਆਂ ਨੂੰ ਗੇਮ ਵਾਲੇ ਪਾਸੇ ਤਾਂ ਜ਼ਰੂਰ ਲਾ ਸਕਦੇ ਹਾਂ। ਮੇਰੀ ਬੇਨਤੀ ਹੈ ਇਲਾਕੇ 'ਚ ਵੀ ਜਿੰਨੇ ਵੀ ਹਰ ਇੱਕ ਪਿੰਡ 'ਚ ਮੋਹਤਬਾਰ ਪੰਚ, ਸਰਪੰਚ ਜਿੰਨੇ ਵੀ ਆ, ਉਹ ਜ਼ਰੂਰ ਇਹ ਮੁਹਿੰਮ ਨੂੰ ਚੱਕਣ, ਬੱਚਿਆਂ ਦੇ ਟੂਰਨਾਮੈਂਟ ਕਰਾਉਣ। ਜ਼ਰੂਰੀ ਨਹੀਂ ਕਬੱਡੀ ਹੋਣ।
ਇਨਾਮਾਂ ਦੀ ਰਾਸ਼ੀ ਕਿੰਨੀ ਕੁ ਰੱਖੀ ਗਈ ਹੈ?
ਤੁਸੀਂ ਇਹ ਬੜਾ ਵੱਡਾ ਮਹਾਕੁੰਭ ਕਰਾ ਰਹੇ ਹੋ, ਉਹਦੀਆਂ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ। ਤੇ ਇਹ ਜਿਹੜਾ ਤੁਸੀਂ ਕਬੱਡੀ ਮਹਾਕੁੰਭ ਕਰਾ ਰਹੇ, ਇਹਦੇ ਲਈ ਕੀ ਸੁਨੇਹਾ ਦੇਣਾ ਚਾਹੁੰਦੇ ਹੋ ਤੁਸੀਂ ਤੇ ਉਹਦੇ ਬਾਰੇ ਦੱਸ ਦਿਓ।
ਇਹਦੇ ਭਾਜੀ ਇਹਦੇ ਬਾਰੇ ਮੈਂ ਸੁਨੇਹਾ ਦੇਣਾ ਚਾਹੂੰਗੀ ਕਿ ਬੱਚੇ ਜਿਹੜੇ ਹੋਰ ਪਾਸੇ ਜਿੱਦਾਂ ਨਸ਼ਿਆਂ ਵੱਲ ਜਾ ਰਹੇ ਆ, ਇੱਕ ਤਾਂ ਉਹ ਖੇਡਾਂ ਵੱਲ ਆਉਣ ਆਉਣਗੇ, ਠੀਕ ਹੈ ਜੀ। ਮੈਂ ਸਾਰੇ ਬੱਚਿਆਂ ਨੂੰ ਇਹੀ ਕਹੂੰਗੀ ਕਿ ਆਪਣੇ ਗਲਤ ਕੰਮਾਂ ਤੋਂ ਹਟ ਕੇ ਆਪਣੇ ਚੰਗੇ ਪਾਸੇ ਆਉਣ ਅਤੇ ਕਬੱਡੀ ਵੱਲ ਹੋਣ ਜਾਂ ਹੋਰ ਕਿਸੇ ਵੀ ਗੇਮ 'ਚ ਖੇਲਣ, ਅਤੇ ਮੈਨੂੰ ਬੜੀ ਖੁਸ਼ੀ ਹੋਏਗੀ।
ਪਿੱਛੇ ਇੱਥੇ ਨੂੰ ਹੋ ਜਾਓ ਨਾ।
ਇੱਕ ਮਿੰਟ ਦੱਸ ਦਿਓ।
ਕੀ ਕਹਿਣਾ ਚਾਹੁੰਦੇ ਆ ਤੁਸੀਂ, ਜਿਹੜਾ ਤੁਸੀਂ ਅਖਾੜੇ ਦੇ ਵਿੱਚ ਰੋਜ਼ ਆਉਂਦੇ ਆ, ਕਿੱਦਾਂ ਪ੍ਰੈਕਟਿਸ ਕਿੱਦਾਂ ਕਰ ਰਹੇ ਆ ਤੁਸੀਂ?
ਪ੍ਰੈਕਟਿਸ ਬਹੁਤ ਵਧੀਆ ਚੱਲਦੀ ਜੀ।
ਕਿੰਨਾ ਦਾ ਸਹਿਯੋਗ ਕਿੰਨਾ ਦਾ ਤੁਹਾਨੂੰ?
ਇਹ ਬਾਬਾ ਜੀ ਕੁਲਦੀਪ ਕੁਮਾਰ ਸੇਵਾਦਾਰ।
ਤੇ ਤੁਸੀਂ ਕਿੰਨਾ ਕੁ ਚਿਰ ਹੋ ਗਿਆ ਤੁਹਾਨੂੰ ਇੱਥੇ ਪ੍ਰੈਕਟਿਸ ਕਰਦਿਆਂ ਨੂੰ?
ਸਾਨੂੰ ਅੱਠ ਮਹੀਨੇ ਹੋ ਗਏ।
ਅੱਠ ਮਹੀਨੇ ਹੋ ਗਏ। ਤੇ ਹੁਣ ਇਹ ਜਿਹੜਾ ਟੂਰਨਾਮੈਂਟ ਹੋ ਰਿਹਾ ਦਸ ਗਿਆਰਾਂ ਦਾ, ਉਹਦੇ ਬਾਰੇ ਕੀ ਸੁਨੇਹਾ ਦੇਣਾ ਚਾਹੁੰਦੇ ਤੁਸੀਂ? ਬ- ਜਿਹੜੇ ਆਉਣ ਵਾਲੇ ਤੁਸੀਂ ਨਵੇਂ ਬੱਚੇ ਆ, ਸਾਡੀ ਆਉਣ ਵਾਲੀ ਪੀੜ੍ਹੀ ਜਿਹੜੀ ਆ, ਤੁਸੀਂ ਉਹ ਕੰਮ ਕਰ- ਕਾਮਯਾਬ ਕਰਨਾ ਸਾਡੇ ਦੇਸ਼ ਨੂੰ, ਕੀ ਕਹਿਣਾ ਚਾਹੁੰਦੇ ਹੋ ਉਹਦੇ ਬਾਰੇ?
ਇਹ ਸਾਰਿਆਂ ਨੂੰ ਇਹੀ ਬੇਨਤੀ ਹੈ ਕਿ ਦਸ, ਗਿਆਰਾਂ, ਬਾਰਾਂ ਟੂਰਨਾਮੈਂਟ ਕਬੱਡੀ ਅਖਾੜਾ ਕਾਠਗੜ੍ਹ ਵਿੱਚ ਸਾਰੇ ਹੁੰਮ ਹੁਮਾ ਕੇ ਪਹੁੰਚੋ।